ਜਦੋਂ ਦੇਸ਼ ਆਜ਼ਾਦ ਹੋਣ ਲੱਗਿਆ, ਮਾਸਟਰ ਤਾਰਾ ਸਿੰਘ ਨੂੰ ਉਹ ਕਹਿੰਦੇ ਤੁਹਾਡੀ ਆਬਾਦੀ ਘੱਟ ਆ। ਮਾਸਟਰ ਤਾਰਾ ਸਿੰਘ ਕਹਿੰਦਾ ਯਹੂਦੀਆਂ 'ਚ ਤਾਂ ਹੈ ਹੀ 6%, ਉਹਨਾਂ ਦੀ ਬਹੁਤ ਘੱਟ ਆ, ਉਹਨਾਂ ਦੇਸ਼ ਕਿਵੇਂ ਬਣ ਗਿਆ? ਤੇ ਉਹ ਤਾਂ ਸੀ ਇੰਨੇ ਹਜ਼ਾਰ, 46,000 ਯਹੂਦੀ ਸੀ, ਉਹਨਾਂ ਦੇਸ਼ ਬਣ ਗਿਆ। ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ। ਜੇ ਪਾਕਿਸਤਾਨ ਬਣਾਉਣਾ ਫਿਰ ਅਸੀਂ ਸਿੱਖਾਂ ਦਾ ਸਿੱਖਸਤਾਨ ਬਣਾਓ, ਜੇ ਪਾਕਿਸਤਾਨ ਬਣਾਉਣਾ ਨਹੀਂ, ਪਾਕਿਸਤਾਨ ਨਹੀਂ ਬਣਨ ਦਿਊਂਗਾ। ਉਹਨੇ ਝੰਡਾ ਪਾੜਤਾ ਜਾ ਕੇ ਲਾਹੌਰ, ਪਾਕਿਸਤਾਨ ਦਾ ਝੰਡਾ ਵੱਢਤਾ। ਜਿੰਨੀ ਸ਼ਕਤੀ ਸਾਡੀ ਪਾਕਿਸਤਾਨ ਨਾਲ ਲੜਨ ਦੀ ਲੱਗੀ ਵੀ ਆ, ਹਥਿਆਰਾਂ ਦੀ ਲੋੜ ਹੀ ਨਹੀਂ ਸੀ, ਦੇਸ਼ ਇਕੱਠਾ ਰਹਿੰਦਾ। ਅਸੀਂ ਕਿਉਂ ਲੜਦੇ? ਪਾਕਿਸਤਾਨ ਸਾਡੇ ਵਿੱਚ ਹੁੰਦਾ, ਅਸੀਂ ਸਾਰਾ ਆਪਦਾ ਬਿਜ਼ਨਸ, 44 ਮੁਲਕ ਆ, ਅਰਬ ਕੰਟਰੀ ਜਿੱਥੇ ਕੱਖ ਨਹੀਂ ਹੁੰਦਾ, ਅਸੀਂ ਸਬਜ਼ੀ ਵੇਚਦੇ, ਫਲ ਵੇਚਦੇ, ਆਪਦੀ ਮੱਕੀ ਕਣਕ ਵੇਚਦੇ। ਸਾਡਾ ਕਿਸਾਨ ਭੱਜ ਕੇ ਜਾ ਕੇ ਇਰਾਨ ਤੇ ਇਰਾਕ ਟਰਾਲੀ ਤੇ ਸਮਾਨ ਲਾਹ ਕੇ ਵੇਚ ਆਉਂਦਾ, ਕਿਉਂਕਿ ਫਰਾਂਸ ਤੱਕ ਸੜਕੀ ਆਵਾਜਾਈ ਆ, ਸੜਕੀ ਆਵਾਜਾਈ, ਔਰ ਅਸੀਂ ਉੱਥੋਂ ਤੱਕ ਜਾ ਸਕਦੇ ਹਾਂ। ਸਾਡਾ ਟਰੈਕਟਰ ਟਰਾਲੀ, ਸਾਡਾ ਕਿਸਾਨ ਫਸਲ ਵੇਚ ਸਕਦਾ ਸੀ। ਅੱਜ ਵੀ ਪਾਕਿਸਤਾਨ ਨਾਲ ਸਾਨੂੰ ਸਮਝੌਤਾ ਕਰਨ ਦੀ ਲੋੜ ਆ, ਨਾ ਕਿ ਸਾਨੂੰ ਗਰੀਬ ਛੋਟੇ ਲੋਕ ਆ, ਛੋਟਾ ਜਿਹਾ ਦੇਸ਼ ਆ, ਗਰੀਬ ਲੋਕ ਆ, ਉਹਨਾਂ ਤੋਂ ਡਰੀ ਜਾਂਦੇ ਆ, ਲੜੀ ਜਾਂਦੇ ਆ। ਛੋਟੇ ਭਰਾ ਨੂੰ ਤਕੜਾ ਕਰੋ ਤੇ ਤਕੜਾ ਕਰਕੇ ਕਿਸਾਨ ਸਾਡਾ ਜਾਵੇ ਤੇ ਲਾਹੌਰ ਮੱਕੀ ਟਰਾਲੀ ਲਾਹ ਕੇ ਭੱਜ ਕੇ ਆਥਣ ਨੂੰ ਘਰੇ ਆ ਕੇ ਮੁੜ ਆਵੇ। ਪੰਜਾਬ ਦੇ ਲੋਕ ਇੰਨੇ ਬਹਾਦਰ ਤੇ ਤਕੜੇ ਆ, ਇਹਨਾਂ ਨੂੰ ਸੈਂਟਰ ਗਵਰਨਮੈਂਟ, ਚੱਲ ਪੰਜਾਬ ਗਵਰਨਮੈਂਟ ਦੇ ਜਿੰਨੇ ਮੁੱਖ ਮੰਤਰੀ ਬਣੇ, ਉਹ ਨਾਅਹਿਲ ਬਣੇ, ਉਹ ਕੇਵਲ ਤੇ ਕੇਵਲ ਆਪਦਾ ਸੌੜੀ ਸੋਚ ਨਾਲ ਥੋੜਾ ਸੋਚਦੇ ਰਹੇ। ਚਾਹੇ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ, ਤਾਂ ਚੱਲ ਕਰਨੇ ਕੀ ਆ, ਇਹ ਤਾਂ ਬਿਨਾਂ ਡਰਾਈਵਰ ਤੋਂ 92 ਗੱਡੀ ਤੇ ਬੈਠੇ ਆ, ਇਹਨਾਂ ਨੂੰ ਕੱਖ ਨਹੀਂ ਪਤਾ। ਔਰ ਜੇ ਚੰਗੀ ਕਿਤੇ ਖਾਲਸੇ ਪੰਥ ਦੀ ਸਰਕਾਰ ਆ, ਜੇ ਆਪਣੀ ਸਰਕਾਰ ਆਵੇ, ਫਿਰ ਅਸੀਂ ਦੱਸਾਂਗੇ ਲੋਕਾਂ ਨੂੰ ਕਿ ਕਿਸਾਨ ਤਕੜਾ ਕਿਵੇਂ ਹੁੰਦਾ, ਇੱਥੋਂ ਦੀ ਜਵਾਨੀ ਕਿਵੇਂ ਬਚਦੀ ਆ, ਇੱਥੋਂ ਦੇ ਬਹਾਦਰ ਲੋਕ ਕਿਵੇਂ ਤਕੜੇ ਹੁੰਦੇ ਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਕਿਵੇਂ ਸਿੱਖੀ ਵੱਧ ਗਈ। ਉਹ ਕਹਿੰਦਾ ਸੀ ਪੱਗ ਬੰਨ੍ਹ ਕੇ ਆਉਣਾ ਪਊ ਮੇਰੇ ਰਾਜ 'ਚ, ਜਿਹੜੇ ਵਿਦੇਸ਼ੀ ਵੀ ਆਏ, ਉਹਨੇ ਆਖਿਆ ਦਾੜ੍ਹੀ ਰੱਖਣੀ ਪਊ, ਪੱਗ ਬੰਨ੍ਹਣੀ ਪਊ, ਜੇ ਤੁਸੀਂ ਨੌਕਰੀ ਕਰਨੀ ਹੈ ਸਾਡੀ ਫੌਜ 'ਚ। ਉਹ ਕਹਿੰਦੇ ਹਾਂਜੀ ਰੱਖ ਲਾਂਗੇ, ਕਿਉਂਕਿ ਇੱਥੇ ਵੀ ਬਹੁਤ ਕੁਝ ਪੰਜਾਬ ਦੇ ਵਿੱਚ ਹੋ ਸਕਦਾ ਜਿਹਦੀ ਅੱਜ ਲੋੜ ਆ, ਤੇ ਲੋੜ ਏਕਾ ਤੇ ਏਕੇ ਤੋਂ ਬਾਅਦ ਸਰਕਾਰ ਦੀ ਆ, ਨਹੀਂ ਵਰਨਾ ਇੱਥੇ ਸਾਰੇ ਲੋਕ ਆ ਜਿਹੜੇ ਉਹ ਤੁਰੇ ਫਿਰਨਗੇ। ਸਰਕਾਰ ਉਹੋ ਜਿਹੇ ਲੋਕਾਂ ਦੀ ਆਉਂਦੀ ਆ। ਹੁਣ ਇੱਕੋ ਹੀ ਬੰਦੇ ਨੇ, ਇਕੱਲੇ ਨੇ ਆਖਿਆ, ਕਾਂਗਰਸੀ ਨੇ, ਗੁਰਜੀਤ ਸਿੰਘ ਰਾਣੇ ਨੇ, ਕਿ ਮੈਂ 2 ਸਾਲ ਮੱਕੀ ਤੇ MFC ਘਰੋਂ ਦਿਊਂ। ਉਹ ਕਮਾਲ ਦੀ ਗੱਲ, ਇਕੱਲੇ ਬੰਦੇ, ਸਰਕਾਰ ਨਹੀਂ ਕੁਛ ਕਰ ਸਕੀ ਤੇ ਉਹਨੂੰ ਪਿੰਡ ਪਿੰਡ ਸੱਦਣ ਲੱਗ ਗਏ ਲੋਕ। ਮੋਗੇ ਆ ਰਿਹਾ 9 ਤਰੀਕ, ਉੱਥੇ ਭਾਰੀ ਇਕੱਠ ਹੋਊਗਾ। ਕੋਈ ਕਰੇ ਤਾਂ ਸਹੀ, ਕੋਈ ਬੰਦਾ ਨਿਖਰੇ ਤਾਂ ਸਹੀ ਕਿ ਮੈਂ ਆਹ ਕਰੂੰਗਾ।